ਅੰਮ੍ਰਿਤਸਰੀ ਨਾਨ ਤਾਂ ਤੁਸੀਂ ਬਹੁਤ ਖਾਧੇ ਹੋਣਗੇ ਜਾਂ ਅੰਮ੍ਰਿਤਸਰ ਖਾਣ ਜਾਂਦੇ ਹੋਵੋਗੇ ਤੁਸੀਂ ਨਾਨ। ਔਰ ਬਟਾਲੇ ਦੇ ਵਿੱਚ ਹੀ ਇੱਕ ਨਾਨਾਂ ਵਾਲੀ ਦੁਕਾਨ ਹੈ, ਜਿਹਨੇ ਓਵਨ ਲਿਆ ਕੇ ਔਰ ਨਾਨ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਹੈ।
ਭਾਜੀ, ਜਦੋਂ ਆਪਾਂ ਵਿਦੇਸ਼ਾਂ 'ਚ ਜਾਂਦੇ ਆ, ਉੱਥੇ ਜਾ ਕੇ ਸ਼ਿਫਟਾਂ ਲਾਉਂਦੇ ਆ, ਜਦੋਂ ਆਪਾਂ ਉਹ ਕਹਿਣਾ ਕੰਮ ਨੂੰ ਟਾਈਮ ਦਿੰਦੇ ਆ ਤਾਂ ਕੰਮ ਸਾਨੂੰ ਪੈਸਾ ਦਿੰਦਾ। ਕਿਉਂ ਨਾ ਇੱਥੇ ਕੰਮ ਕੀਤਾ ਜਾਵੇ, ਉਹ ਕੰਮ ਸਾਨੂੰ ਪੈਸਾ ਦਊਗਾ ਤੇ ਨਾਲੇ ਪਰਿਵਾਰ ਦੇ ਨਾਲ ਵੀ ਰਵਾਂਗੇ। ਮੈਂ ਭਾਜੀ ਮਲੇਸ਼ੀਆ ਤੇ ਏਸ਼ੀਆ ਕੰਟਰੀ ਦੀ ਜਿੰਨੀਆਂ ਵੀ ਕੰਟਰੀਆਂ, ਉੱਥੇ ਕੰਮ ਕਰ ਚੁੱਕਾ ਜੀ। ਇਸੇ ਹੋਟਲ ਲਾਈਨ 'ਚ ਵੀ ਕੰਮ ਕਰਤਾ ਜੀ। ਇਹ ਵੈਸੇ ਤਾਂ ਆਪਾਂ ਸਰ ਇਹਦੇ ਵਿੱਚ ਆਪਾਂ ਪੀਜ਼ਾ ਲਾਉਂਦੇ ਆ ਹਨਾ, ਪਰ ਆਪਾਂ ਇਹਦੀ ਟੈਕਨੀਕ ਸਿੱਖੀ ਸੀ ਅੰਮ੍ਰਿਤਸਰ ਤੋਂ, ਵੀਡੀਓ ਦੇਖ ਕੇ ਮੈਂ ਭਾਜੀ ਹੁਣਾਂ ਕੋਲ ਗਿਆ ਹਾਂ ਤੇ ਉੱਥੋਂ ਟੈਕਨੀਕ ਸਿੱਖ ਕੇ ਹੁਣ ਪ੍ਰੋਪਰ ਆਪਣਾ ਕੰਮ ਸਟਾਰਟ ਕੀਤਾ ਜੀ ਇੱਥੇ ਬਟਾਲੇ ਦੇ ਅੰਦਰ ਪਹਿਲਾ ਕੰਮ ਜੀ ਆਪਣਾ।
ਹੋਰ ਅਗਰ ਸੁਖਨਾ ਕੀ ਹੈ ਤੁਹਾਡਾ ਅੱਗੋਂ ਇਸ ਤੋਂ ਇਲਾਵਾ?
ਬਸ ਜੀ, ਇੱਥੇ ਰਹਿ ਕੇ ਆਪਣਿਆਂ 'ਚ ਤੇ ਆਪਣਿਆਂ ਦੀ ਸੇਵਾ ਕਰਨੀ ਤੇ ਆਪਣਾ ਹੀ ਕੰਮ ਕਰਨਾ।
ਅੰਮ੍ਰਿਤਸਰੀ ਨਾਨ ਤਾਂ ਤੁਸੀਂ ਬਹੁਤ ਖਾਧੇ ਹੋਣਗੇ ਜਾਂ ਅੰਮ੍ਰਿਤਸਰ ਖਾਣ ਜਾਂਦੇ ਹੋਵੋਗੇ ਤੁਸੀਂ ਨਾਨ। ਔਰ ਬਟਾਲੇ ਦੇ ਵਿੱਚ ਹੀ ਇੱਕ ਨਾਨਾਂ ਵਾਲੀ ਦੁਕਾਨ ਹੈ, ਜਿਹਨੇ ਓਵਨ ਲਿਆ ਕੇ ਔਰ ਨਾਨ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਹੈ। ਤੁਸੀਂ ਦੇਖ ਸਕਦੇ ਜੀ, ਇਹ ਜਿਹੜਾ ਓਵਨ ਹੈ, ਇਹ ਨਾਨ ਤਿਆਰ ਕਰਦੇ ਇੱਥੇ। ਪਰ ਇਹ ਜਿਹੜਾ ਓਵਨ ਦੇ ਵਿੱਚ ਨਾਨ ਤਿਆਰ ਕਰਦੇ ਆ, ਬਹੁਤ ਵਧੀਆ ਨਾਨ ਬਣਦੇ ਇੱਥੋਂ। ਪਰ ਵਿਦੇਸ਼ਾਂ ਦੇ ਵਿੱਚ ਵੀ ਵੀਰ ਨੇ ਕੰਮ ਕੀਤਾ, ਉੱਥੋਂ ਆਣ ਕੇ ਫਿਰ ਇੱਥੇ ਅੰਮ੍ਰਿਤਸਰ ਕੰਮ ਸਿੱਖਿਆ, ਉੱਥੋਂ ਆਣ ਕੇ ਫਿਰ ਇਹਨਾਂ ਨੇ ਓਵਨ 'ਚ ਆਣ ਕੇ ਨਾਨ ਲਾਉਣੇ, ਜਿਸ ਤਰ੍ਹਾਂ ਦੇਸੀ ਪੀਜ਼ਾ ਆਪਾਂ ਕਹਿ ਸਕਦੇ ਹਾਂ, ਦੇਸੀ ਪੀਜ਼ਾ ਜਿਹੜਾ ਇਹਨਾਂ ਨੇ ਲਾਉਣਾ ਸ਼ੁਰੂ ਕਰ ਦਿੱਤਾ। ਆਪਾਂ ਗੱਲ ਵੀ ਕਰਦੇ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਹਰਮਨਜੀਤ ਸਿੰਘ।
ਸਰ, ਮਾੜਾ ਜਿਹਾ ਓਵਨ ਬਾਰੇ ਦੱਸ ਦਿਓ, ਆਪਣੇ ਬਾਰੇ ਦੱਸ ਦਿਓ।
ਹਾਂਜੀ ਸਰ, ਮੈਂ ਇਹ ਕਨਸੈਪਟ ਸ਼ੁਰੂ ਕੀਤਾ ਜੀ ਆਪਣਾ ਓਵਨ ਵਾਲਾ, ਕੁਲਚਿਆਂ ਵਾਲਾ। ਇਹ ਵੈਸੇ ਤਾਂ ਆਪਾਂ ਸਰ ਇਹਦੇ ਵਿੱਚ ਆਪਾਂ ਪੀਜ਼ਾ ਲਾਉਂਦੇ ਆ ਹਨਾ, ਪਰ ਆਪਾਂ ਇਹਦੀ ਟੈਕਨੀਕ ਸਿੱਖੀ ਸੀ ਅੰਮ੍ਰਿਤਸਰ ਤੋਂ, ਵੀਡੀਓ ਦੇਖ ਕੇ ਮੈਂ ਭਾਜੀ ਹੁਣਾਂ ਕੋਲ ਗਿਆ ਹਾਂ ਤੇ ਉੱਥੋਂ ਟੈਕਨੀਕ ਸਿੱਖ ਕੇ ਹੁਣ ਪ੍ਰੋਪਰ ਆਪਣਾ ਕੰਮ ਸਟਾਰਟ ਕੀਤਾ ਜੀ ਇੱਥੇ ਬਟਾਲੇ ਦੇ ਅੰਦਰ ਪਹਿਲਾ ਕੰਮ ਜੀ ਆਪਣਾ।
ਕਿੱਥੇ ਕਿੱਥੇ ਕੰਮ ਕੀਤਾ ਤੁਸੀਂ?
ਤੇ ਆਪਾਂ ਭਾਜੀ ਪਹਿਲਾਂ ਵਿਦੇਸ਼ਾਂ 'ਚ ਕੰਮ ਕਰ ਚੁੱਕੇ, ਤੁਹਾਨੂੰ ਦੱਸਿਆ ਸੀ ਵੀ ਪਹਿਲੇ ਵੀ ਇੰਟਰਵਿਊ ਹੋਈਆਂ ਸੀ, ਉਹਨਾਂ ਦੇ ਵਿੱਚ ਆਪਾਂ ਪਹਿਲਾਂ ਵੀ ਦੱਸਿਆ ਵੀ ਵੱਖ-ਵੱਖ ਜਗ੍ਹਾ ਤੇ ਕੰਮ ਕਰਦੇ ਰਹੇ ਵਿਦੇਸ਼ਾਂ ਦੇ ਵਿੱਚ।
ਫਿਰ ਇੱਥੇ ਆਣ ਕੇ ਫਿਰ ਕਿੱਦਾਂ, ਵਿਦੇਸ਼ਾਂ 'ਚ ਕੋਈ ਜਾ ਕੇ ਵਾਪਸ ਨਹੀਂ ਆਉਂਦਾ, ਤੁਸੀਂ ਵਾਪਸ ਆ ਗਏ?
ਇਹ ਸਰ ਜੀ ਉਹੀ ਗੱਲ ਜੜ੍ਹਾਂ ਦੇ ਨਾਲ ਜੁੜਨ ਵਾਲੀ ਆ ਗਈ ਵੀ ਜਦੋਂ ਬੰਦਾ ਸਾਰੇ ਚੀਜ਼ਾਂ ਘਰ ਆਉਂਦਾ ਨਾ, ਐਂਡ ਤੇ ਆਣ ਕੇ ਫਿਰ ਘਰ ਨੂੰ ਹੀ ਲੋਚਦਾ। ਤੇ ਮੈਂ ਵੀ ਸ਼ੁਰੂਆਤ ਕੀਤੀ ਵੀ ਕਿੱਥੋਂ, ਜਿੱਥੇ ਗਏ ਆਪਾਂ ਉੱਥੋਂ ਮੁੜ ਕੇ ਆਣ ਕੇ ਫਿਰ ਘਰ ਤੋਂ ਹੀ ਸ਼ੁਰੂਆਤ ਕੀਤੀ ਜਾਏ।
ਕੀ ਖਾਸੀਅਤ ਹੁੰਦੀ ਹੈ ਇਹਦੇ ਵਿੱਚ ਜਿਹੜੀ?
ਇਹਦੀ ਭਾਜੀ ਕ੍ਰਿਸਪੀ ਪੂਰਾ ਜਿੱਦਾਂ ਨਾ, ਤੇ ਇਹ ਅੱਜ ਦਾ ਤੰਦੂਰ ਆ, ਟੈਕਨੀਕਲ ਤੰਦੂਰ, ਹਾਂਜੀ। ਇਹਦਾ ਟੈਂਪਰੇਚਰ ਇਹਦੇ ਥੱਲਿਓਂ ਤੋਂ ਉੱਤੋਂ ਇੱਕੋ ਤਰ੍ਹਾਂ ਦਾ, ਜਿਹੋ ਜਿਹਾ ਆਪਾਂ ਸੈੱਟ ਕਰ ਦਿੰਦੇ। ਇਸ ਕਰਕੇ ਜਿਹੜਾ ਆਪਣਾ ਕੁਲਚਾ ਪੂਰਾ ਖਸਤਾ ਤੇ ਕਰਾਰਾ ਜਿਹਨੂੰ ਕਹਿ ਦਿੰਦੇ ਆ, ਪੂਰਾ ਬਣਦਾ ਜੇ। ਕੱਲੀ ਕੱਲੀ ਲੇਅਰ ਬਾਏ ਲੇਅਰ ਐ ਨੂੰ ਹੱਥ 'ਚ ਫੜੋਗੇ ਤੇ ਪੂਰਾ ਭੁਰਦਾ ਜੇ, ਟੁੱਟਦਾ ਜੇ, ਪੈਟੀ ਵਾਂਗੂ ਜਿੱਦਾਂ ਕਹਿ ਦਿੰਦੇ। ਹਾਂਜੀ।
ਤੇ ਇਹਦੇ ਜਿਹੜੇ ਮਸਾਲੇ ਮਸੂਲੇ ਇਹਦੇ, ਉਹ ਵੀ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਜੀ, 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 ਮੈਂ ਸਾਰੇ ਜਿਹੜੇ ਮਸਾਲੇ ਆ, ਆਪਾਂ ਨੂੰ ਨਾ ਅੱਜ ਕੱਲ੍ਹ ਮਾਰਕੀਟ 'ਚ ਰੈਡੀ ਵੀ ਮਿਲ ਜਾਂਦੇ ਨੇ, ਤੇ ਰੈਡੀਆਂ ਦੇ ਵਿੱਚ ਇਹ ਆ ਵੀ ਉਹਨਾਂ ਦਾ ਪਤਾ ਨਹੀਂ ਕੀ ਦੇ ਰਿਹਾ, ਕੀ ਨਹੀਂ ਦੇ ਰਿਹਾ ਆਪਾਂ ਨੂੰ।
ਤੇ ਇਸ ਲਈ ਮੈਂ ਸਾਰੇ ਮਸਾਲੇ ਆਪ ਲਿਆ ਕੇ, ਪੀਹ ਕੇ ਤੇ ਆਪ ਹੀ ਰੈਡੀ ਕਰਦਾ ਹਾਂ।
ਦੇਖਿਆ ਜਾਏ ਤੇ ਪਰਿਵਾਰ ਸਾਰਾ ਹੀ ਲੱਗਾ ਦਾ ਤੁਹਾਡਾ, ਫਿਰ ਪਰਿਵਾਰ ਦਾ ਸਹਿਯੋਗ?
ਜੀ ਜੀ ਜੀ, ਇਹ ਹੈ ਜੀ, ਆਪਣਿਆਂ ਦੇ ਸਹਿਯੋਗ ਦੇ ਨਾਲ ਹੀ ਬੰਦਾ ਜ਼ਿੰਦਗੀ ਵਿੱਚ ਅੱਗੇ ਵਧ ਸਕਦਾ ਹੈ। ਤੇ ਅੱਜ ਆਪਣਿਆਂ ਦੇ ਸਹਿਯੋਗ ਦੇ ਨਾਲ ਹੀ, ਇਹ ਮੇਰੇ ਪਾਪਾ ਜੀ ਨੇ, ਇਹ ਮੇਰੀ ਫੈਮਿਲੀ ਆ, ਉਹ ਮੇਰੇ ਮੰਮਾ ਜੀ ਨੇ, ਤੇ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਕੰਮ ਸਟਾਰਟ ਕੀਤਾ। ਤੇ ਮਾਲਕ ਦੀ ਕਿਰਪਾ ਨਾਲ ਹੋਰ ਵੀ ਅੱਗੇ ਜਿੱਦਾਂ ਵੀ ਹੋਊਗਾ, ਉਹ ਮਾਲਕ ਜਿੱਥੇ ਤੱਕ ਲੈ ਕੇ ਜਾਊ, ਉੱਥੇ ਤੱਕ ਜਾਵਾਂਗੇ।
ਹੋਰ ਅੱਗੇ ਸੁਪਨਾ ਕੀ ਹੈ ਤੁਹਾਡਾ ਅੱਗੋਂ ਇਸ ਤੋਂ ਇਲਾਵਾ?
ਬਸ ਜੀ, ਇੱਥੇ ਰਹਿ ਕੇ ਆਪਣਿਆਂ 'ਚ ਤੇ ਆਪਣਿਆਂ ਦੀ ਸੇਵਾ ਕਰਨੀ ਤੇ ਆਪਣਾ ਹੀ ਕੰਮ ਕਰਨਾ।
ਬਾਹਰ 'ਚ ਤੇ ਇੱਥੇ 'ਚ ਕੀ ਤਬਦੀਲੀ ਪਾਈ ਗਈ ਤੁਸੀਂ?
ਭਾਜੀ, ਉੱਥੇ ਜਾ ਕੇ ਵੀ ਆਪਾਂ ਕੰਮ ਕਰਨਾ ਤੇ ਕੰਮ ਨੂੰ ਟਾਈਮ ਦਿੰਨੇ ਆ, ਕਿਉਂ ਨਾ ਇੱਥੇ ਰਹਿ ਕੇ ਕੰਮ ਨੂੰ ਹੀ ਟਾਈਮ ਦੇ ਕੇ ਕੰਮ ਤੋਂ ਹੀ ਸਾਰਾ ਕੁਝ ਕੀਤਾ ਜਾਵੇ।
ਕਹਿੰਦੇ ਕਾਫੀ ਕੰਟਰੀਆਂ 'ਚ ਤੁਸੀਂ ਜਾ ਕੇ ਕੰਮ ਕੀਤਾ।
ਜੀ ਜੀ ਜੀ।
ਕਿਹੜੀ ਕਿਹੜੀ ਜਗ੍ਹਾ?
ਮੈਂ ਭਾਜੀ ਮਲੇਸ਼ੀਆ ਤੇ ਏਸ਼ੀਆ ਕੰਟਰੀ ਦੀ ਜਿੰਨੀਆਂ ਵੀ ਕੰਟਰੀਆਂ, ਉੱਥੇ ਕੰਮ ਕਰ ਚੁੱਕਾ ਜੀ। ਇਸੇ ਹੋਟਲ ਲਾਈਨ 'ਚ ਵੀ ਕੰਮ ਕਰਤਾ ਜੀ। ਤੇ ਬਾਕੀ ਭਾਜੀ, ਜਦੋਂ ਆਪਾਂ ਵਿਦੇਸ਼ਾਂ 'ਚ ਜਾਂਦੇ ਆ, ਉੱਥੇ ਜਾ ਕੇ ਸ਼ਿਫਟਾਂ ਲਾਉਂਦੇ ਆ, ਤੇ ਜਿਹਦੇ ਆਪਾਂ ਉਹ ਕਹਿਣਾ ਟਾਈਮ ਤੇ ਕੰਮ ਨੂੰ ਟਾਈਮ ਦਿੰਦੇ ਆ ਤਾਂ ਕੰਮ ਸਾਨੂੰ ਪੈਸਾ ਦਿੰਦਾ। ਕਿਉਂ ਨਾ ਇੱਥੇ ਕੰਮ ਕੀਤਾ ਜਾਵੇ, ਉਹ ਕੰਮ ਸਾਨੂੰ ਪੈਸਾ ਦਊਗਾ ਤੇ ਨਾਲੇ ਪਰਿਵਾਰ ਦੇ ਨਾਲ ਵੀ ਰਵਾਂਗੇ ਜੀ।
ਇਹ ਦੇਖਿਆ ਤੁਸੀਂ, ਉਹਨਾਂ ਨੇ ਕਿਹਾ ਵੀ ਜੇ ਬਾਹਰ ਜਾ ਕੇ ਹੀ ਕੰਮ ਕਰਨਾ ਹੈ ਤੇ ਇਹਦੇ ਨਾਲ ਚੰਗਾ ਵੀ ਮੈਂ ਆਪਣੇ ਆਪਣੇ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਕੰਮ ਕਰਦਾ ਔਰ ਮੈਨੂੰ ਚੰਗਾ ਫਾਇਦਾ ਵੀ ਇਹਦੇ ਨਾਲ ਮਿਲਦਾ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ।